ਹਾਂਜੀ, ਅੱਜ ਆਪਾਂ ਜਾ ਰਹੇ ਸੀ ਜੀ ਬਠਿੰਡੇ ਅਜੀਤ ਰੋਡ ਤੇ। ਇਹ ਘੋੜਾ ਚੌਂਕ ਆ ਗਿਆ ਜੀ ਬਠਿੰਡੇ ਦਾ। ਅਜੀਤ ਰੋਡ ਤੇ ਆਪਾਂ ਪ੍ਰਮੋਸ਼ਨ ਕਰਨ ਲਈ ਜਾ ਰਹੇ ਸੀ ਜੀ। ਇਹ ਆਪਣਾ ਅਜੀਤ ਰੋਡ ਆ ਬਠਿੰਡੇ ਦਾ ਤੇ ਆਪਾਂ ਪ੍ਰਮੋਸ਼ਨ ਕਰਨ ਜਾ ਰਹੇ ਸੀ ਜੀ ਬਾਜ ਫੈਸ਼ਨ ਬੁਟੀਕ ਤੇ, ਜੋ ਕਿ ਅਜੀਤ ਰੋਡ ਤੇ 29 ਨੰਬਰ ਗਲੀ ਦੇ ਬਿਲਕੁਲ ਅਪੋਜ਼ਿਟ ਆ ਜੀ। ਆਪਾਂ ਪਹੁੰਚ ਚੁੱਕੇ ਸੀ ਬਾਜ ਫੈਸ਼ਨ ਬੁਟੀਕ। ਨਵਾਂ ਜਿਹਾ ਬੁਟੀਕ ਖੁੱਲ੍ਹਿਆ ਤੇ ਬਹੁਤ ਸੋਹਣਾ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਸੀ ਜੀ ਬਠਿੰਡੇ ਅਜੀਤ ਰੋਡ ਤੇ, ਜੋ ਕਿ 29 ਨੰਬਰ ਗਲੀ ਦੇ ਬਿਲਕੁਲ ਅਪੋਜ਼ਿਟ ਸਾਈਡ ਹੈਗਾ ਜੀ ਬਾਜ ਫੈਸ਼ਨ ਬੁਟੀਕ। ਤੇ ਇਹ ਨੇ ਭੈਣ ਸੁਖਪ੍ਰੀਤ, ਸੁਖਪ੍ਰੀਤ ਆ ਤੁਹਾਡਾ ਨਾਮ? ਹਾਂਜੀ, ਇਹ ਭੈਣ ਸੁਖਪ੍ਰੀਤ ਤੇ ਇਹ ਮੇਰੇ ਪਿੰਡ ਤੋਂ ਨੇ। ਤੇ ਇੱਕ ਜੋ ਮੈਂ ਇਹ ਸੂਟ ਪਾਇਆ ਹੋਇਆ ਬਹੁਤ ਹੀ ਪਿਆਰਾ ਜਿਹਾ, ਇਹ ਵੀ ਇਹਨਾਂ ਦੇ ਬੁਟੀਕ ਦਾ ਬਣਿਆ ਹੋਇਆ, ਤਾਂ ਤੁਸੀਂ ਕੰਮ ਚੈੱਕ ਕਰ ਸਕਦੇ ਹੋ। ਹਾਂਜੀ, ਇਹ ਆਰੀ ਵਰਕ ਦਾ ਸੂਟ ਹੈ ਤੇ ਇਹਨਾਂ ਦੇ ਬੁਟੀਕ ਤੇ ਤੁਹਾਨੂੰ ਹਰ ਚੀਜ਼ ਅਵੇਲੇਬਲ ਮਿਲੂਗੀ, ਡਰੈਸਸ ਤੋਂ ਲੈ ਕੇ ਲਹਿੰਗੇ ਵਗੈਰਾ। ਤੁਸੀਂ ਜਿੱਦਾਂ ਦੇ ਕੱਪੜੇ ਇੱਥੋਂ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉੱਦਾਂ ਦੇ ਕਰਵਾ ਸਕਦੇ ਹੋ। ਇੱਕ ਬੈਸਟ ਚੀਜ਼ ਇਹ ਆ ਕਿ ਜੋ ਇੱਥੇ ਇਹਨਾਂ ਕੋਲ ਬਣਿਆ ਹੋਇਆ ਨਾ ਕੱਪੜਾ, ਉਹ ਤਾਂ ਤੁਸੀਂ ਵਿਖਾਈ ਦਿਓ ਮੈਂ ਤੁਹਾਨੂੰ ਵੀਡੀਓ 'ਚ, ਪਰ ਇੱਕ ਚੀਜ਼ ਹੋਰ ਕਿ ਜੇਕਰ ਤੁਸੀਂ ਕੋਈ ਫੋਟੋ ਦਿਖਾਉਣੀ ਹੋ ਇਹਨਾਂ ਨੂੰ ਕਿ ਸਾਨੂੰ ਇਦਾਂ ਦਾ ਸੇਮ ਸੂਟ ਚਾਹੀਦਾ, ਤੁਹਾਡੀ ਡਿਮਾਂਡ ਤੇ ਤੁਹਾਡੇ ਮਤਲਬ ਸਟੱਫ ਜਿਹੜਾ ਹੋਊਗਾ ਉਹ ਤੁਸੀਂ ਚੂਜ਼ ਕਰ ਸਕਦੇ ਹੋ ਵੀ ਸਾਨੂੰ ਆਹ ਸਟੱਫ ਤੇ ਸੂਟ ਚਾਹੀਦਾ। ਤੁਹਾਨੂੰ ਇਹ ਮਤਲਬ ਇੱਕ ਚੀਜ਼ ਹੋਰ ਮੈਂ ਦੱਸੂੰਗੀ ਵੀ ਮੰਨ ਲਓ ਤੁਹਾਨੂੰ ਕਢਾਈ ਇਹਨਾਂ ਸੂਟਾਂ 'ਚੋਂ ਪਸੰਦ ਆ ਗਈ, ਜੇ ਤੁਸੀਂ ਉਹਦਾ ਸਟੱਫ ਚੇਂਜ ਕਰਵਾਉਣਾ ਚਾਹੁੰਦੇ ਹੋ ਵੀ ਸਾਨੂੰ ਆਹੀ ਕਢਾਈ ਆਹ ਵਾਲੇ ਸਟੱਫ ਤੇ ਚਾਹੀਦੀ ਆ, ਕਈ ਵਾਰ ਹੁੰਦੀ ਆ ਨਾ ਆਪਣੀ ਆਪਣੀ ਡਿਮਾਂਡ, ਤੁਸੀਂ ਜਿਵੇਂ ਮਰਜ਼ੀ ਆਪਣੀ ਚੋਇਸ ਤੇ ਇਹਨਾਂ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਤੇ ਬਹੁਤ ਸੋਹਣਾ ਕੰਮ ਹੈ ਇਹਨਾਂ ਦਾ ਤੇ ਮਤਲਬ ਨਵੀਂ ਨਵੀਂ ਓਪਨਿੰਗ ਹੋਈ ਆ, ਤਾਂ ਮੈਂ ਤੁਹਾਨੂੰ ਪੂਰਾ ਬੁਟੀਕ ਵਿਖਾ ਵੀ ਦੇਵਾਂਗੀ। ਇੱਕ ਬਹੁਤ ਲਗਜ਼ਰੀ ਜਿਹੀ ਫੀਲਿੰਗ ਆਉਂਦੀ ਆ ਤੇ ਪਰ ਰੇਟ ਜਿਹੜੇ ਹੈਗੇ ਨੇ, ਮੈਂ ਖੁਦ ਦੇਖ ਕੇ ਹੈਰਾਨ ਆ ਕਿ ਬਹੁਤ ਜੈਨੂਅਨ ਰੇਟ ਨੇ, ਕਿਉਂਕਿ ਆਪਾਂ ਬੁਟੀਕਾਂ ਤੇ ਵਿਜ਼ਿਟ ਕਰਦੇ ਰਹਿੰਦੇ ਆ, ਤਾਂ ਬੁਟੀਕ ਦੇ ਨਾਮ ਤੋਂ ਹੀ ਅੱਧੀਆਂ ਤਾਂ ਔਰਤਾਂ ਡਰ ਜਾਂਦੀਆਂ ਵੀ ਜੇ ਬੁਟੀਕ ਦੇ ਸੂਟ ਆ ਤਾਂ ਬਹੁਤ ਜ਼ਿਆਦਾ ਮਹਿੰਗੇ ਹੋਣਗੇ, ਪਰ ਹਰ ਬੁਟੀਕ ਤੇ ਸੂਟ ਮਹਿੰਗੇ ਨਹੀਂ ਹੁੰਦੇ। ਬਹੁਤ ਜੈਨੂਅਨ ਜਿਹੀ ਕਾਸਟ ਆ ਜਿਹੜੀ ਇੱਥੇ ਲੱਗੀ ਵੀ ਹੋਈ ਆ, ਤਾਂ ਮੈਨੂੰ ਲੱਗਦਾ ਕਿ ਤੁਹਾਡੇ ਬਜਟ ਫਰੈਂਡਲੀ ਬੁਟੀਕ ਨੇ ਇਹ ਬਾਜ ਫੈਸ਼ਨ ਬੁਟੀਕ। ਤੁਸੀਂ ਵਿਜ਼ਿਟ ਕਰ ਸਕਦੇ ਹੋ ਜੀ ਅਜੀਤ ਰੋਡ ਤੇ। ਪੂਰੀ ਡਿਟੇਲ ਮੈਂ ਤੁਹਾਨੂੰ ਕੈਪਸ਼ਨ 'ਚ ਦੇ ਦੂੰਗੀ, ਨੰਬਰ ਲਿਖ ਦੂੰਗੀ, ਤਾਂ ਤੁਹਾਨੂੰ ਲੱਭਣ 'ਚ ਕੋਈ ਦਿੱਕਤ ਨਹੀਂ ਹੋਊਗੀ। ਤੇ ਹੁਣ ਆਪਾਂ ਤੁਹਾਡਾ ਟਾਈਮ ਨਹੀਂ ਜ਼ਿਆਦਾ ਲੈਂਦੇ ਤੇ ਆਪਾਂ ਸਟਾਰਟ ਕਰਦੇ ਆ। ਇਹਨਾਂ ਕੋਲ ਜੇ ਬਣਿਆ ਹੋਇਆ ਜਿਹੜਾ ਸਟੱਫ ਦੇ ਉੱਪਰ ਰੈਡੀ ਨੇ ਸੂਟ, ਕਢਾਈ ਵਗੈਰਾ ਸਾਰੀ ਦੀ ਡਿਟੇਲ ਆਪਾਂ ਤੁਹਾਨੂੰ ਦੇ ਰਹੇ ਹਾਂ। ਸੋ ਪਹਿਲਾ ਸੂਟ ਤਾਂ ਇਹਨਾਂ ਦਾ ਹੈਗਾ ਜੀ ਇਹ ਵਾਲਾ, ਇਹ ਹੈਗਾ ਵੈਲਵਟ ਦੇ ਉੱਪਰ, ਵੈਲਵਟ ਤੇ ਹੈਂਡ ਵਰਕ, ਤੇ ਤੁਸੀਂ ਮਤਲਬ ਕੰਮ ਚੈੱਕ ਕਰੋ, ਜੋ ਟ੍ਰੈਂਡਿੰਗ ਜਿਹੀ ਚੀਜ਼ ਆ, ਬਹੁਤ ਸੋਹਣੀ। ਤੇ ਇਹਦੇ ਬਾਹਾਂ ਤੇ ਵੀ ਵਰਕ ਆਊਗਾ ਜੀ, ਬਾਹਾਂ ਤੇ, ਤੇ ਇਹ ਬੈਕ ਤੇ, ਇਹਦੇ ਬਾਹਾਂ ਹੀ ਆਉਂਦੀਆਂ ਹੈਵੀ। ਓਕੇ, ਇਹਦੀਆਂ ਬਾਹਾਂ ਤੇ ਵਰਕ ਹੈ ਤੇ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਵੈਲਵਟ ਦਾ ਸੂਟ। ਇਹਦਾ ਨੈਕ ਬਹੁਤ ਸੋਹਣਾ ਬਣਿਆ ਤੇ ਵੈਲਵਟ ਤੇ ਹੈਂਡ ਵਰਕ ਬਹੁਤ ਜ਼ਿਆਦਾ ਸੋਹਣਾ ਹੈ। ਤੇ ਅੱਗੇ ਹੈਗਾ ਜੀ ਇਹ ਵਾਲਾ, ਬਹੁਤ ਹੀ ਹੈਵੀ, ਜਿੱਦਾਂ ਹੁਣ ਵਿਆਹਾਂ ਦੇ ਸੀਜ਼ਨ ਸਟਾਰਟ ਹੋ ਗਏ ਹਨਾ, ਇਹ ਬਹੁਤ ਜ਼ਿਆਦਾ ਹੈਵੀ ਸੂਟ ਹੈ।
ਇਹ ਇਦਾਂ ਇਹ ਬਹੁਤ ਜ਼ਿਆਦਾ ਹੈਵੀ ਸੂਟ ਨੇ ਜਿਹੜੇ ਇਹਨਾਂ ਕੋਲ ਬਣੇ ਪਏ ਨੇ। ਤਾਂ ਮਤਲਬ ਜੇ ਤੁਹਾਡੇ, ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੂੰਗੀ, ਮਤਲਬ ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚੋਂ ਜੇ ਕੋਈ ਵੀ ਸੂਟ ਪਸੰਦ ਆਉਂਦਾ, ਵਰਕ ਵਾਈਜ਼ ਜਾਂ ਕਲਰ ਵਾਈਜ਼ ਕਿਵੇਂ ਵੀ ਪਸੰਦ ਆਉਂਦਾ, ਤਾਂ ਤੁਸੀਂ ਇਹ ਸੂਟ ਦੀ ਸਕਰੀਨਸ਼ਾਟ ਲਵੋ ਤੇ ਜਿਹੜਾ ਮੈਂ ਉੱਪਰ ਨੰਬਰ ਦਿੱਤਾ ਹੋਇਆ ਸਕਰੀਨ ਤੇ, ਉਹਦੇ ਉੱਪਰ WhatsApp ਕਰਕੇ ਤੁਸੀਂ ਸੂਟ ਦਾ ਰੇਟ ਪੁੱਛ ਸਕਦੇ ਹੋ, ਸਟੱਫ ਪੁੱਛ ਸਕਦੇ ਹੋ, ਕਢਾਈ ਪੁੱਛ ਸਕਦੇ ਹੋ। ਵੈਸੇ ਤਾਂ ਤੁਹਾਨੂੰ ਪਤਾ ਹੀ ਹੈ ਹੈਂਡ ਵਰਕ ਹੈ, ਬਹੁਤ ਸੋਹਣਾ ਜਿਹਾ ਕੰਮ ਹੈ। ਤੇ ਬਾਕੀ ਜੇ ਕਿਸੇ ਸੂਟ ਦੀ ਤੁਹਾਨੂੰ ਡਿਟੇਲ ਚਾਹੀਦੀ ਹੈ ਨਾ ਕਿ ਅਸੀਂ ਇਸ ਸੂਟ ਦੀ ਜਾਣਕਾਰੀ ਲੈਣੀ ਆ, ਤਾਂ ਉਹ WhatsApp ਕਰਕੇ ਤੁਸੀਂ ਸੂਟ ਦਾ ਸਕਰੀਨਸ਼ਾਟ ਤਾਂ ਤੁਸੀਂ ਲੈ ਸਕਦੇ ਹੋ। ਕੰਮ ਇਹਨਾਂ ਦਾ ਬਹੁਤ ਜ਼ਿਆਦਾ ਪਿਆਰਾ, ਬਹੁਤ ਜ਼ਿਆਦਾ ਹੈਵੀ ਆ, ਤੁਸੀਂ ਦੇਖ ਹੀ ਸਕਦੇ ਹੋ। ਵਿਆਹਾਂ ਵਾਸਤੇ ਪਰਫੈਕਟ ਕਲੈਕਸ਼ਨ ਆ ਇਹਨਾਂ ਕੋਲੇ। ਵਰਕ ਚੈੱਕ ਕਰੋ। ਤੁਸੀਂ ਕਿਸੇ ਵਿਆਹ ਵਾਲੀ ਕੁੜੀ ਨੂੰ ਇਹ ਗਿਫਟ ਦੇਣਾ ਚਾਹੋ, ਬ੍ਰਾਈਡਲ ਸੂਟ ਆ ਇੱਕਦਮ, ਮਤਲਬ ਦੇਖ ਸਕਦੇ ਹੋ ਬਹੁਤ ਹੈਵੀ ਇਹਦੇ ਬਾਹਾਂ ਬਣੀਆਂ ਵੀਆਂ। ਇੱਕ ਇਹ ਵਾਲੀ ਦੇਖੋ, ਬਹੁਤ ਹੀ ਕਲਾਸੀ ਜੀ ਲੁੱਕ ਵਾਲਾ ਇਹ ਸੂਟ ਆ, ਕਿਉਂਕਿ ਇਹਦਾ ਕਲਰ ਇਦਾਂ ਦਾ ਏ। ਤੇ ਅਗਲਾ ਹੈਗਾ ਜੀ ਇਹ ਵਾਲਾ ਸੂਟ। ਮੋਸਟਲੀ ਤੁਹਾਨੂੰ ਪਾਰਟੀ ਵੀਅਰ, ਵਿਆਹਾਂ 'ਚ ਪਾਉਣ ਲਈ, ਤੁਹਾਨੂੰ ਹਰ ਤਰ੍ਹਾਂ ਦੇ ਫੰਕਸ਼ਨ ਲਈ ਇੱਥੋਂ ਸੂਟ ਮਿਲ ਜੂਗਾ। ਹੈਵੀ ਤੋਂ ਹੈਵੀ ਤੁਹਾਡੀ ਚੁਆਇਸ ਤੇ ਬਣ ਜੂਗਾ, ਤੇ ਜੇ ਤੁਸੀਂ ਥੋੜਾ ਬਹੁਤ ਵਰਕ ਘੱਟ ਵੱਧ ਕਰਾਉਣਾ ਚਾਹੁੰਦੇ ਹੋ, ਉਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਬਣ ਜੂਗਾ। ਕਲਰ ਬਹੁਤ ਜ਼ਿਆਦਾ ਪਿਆਰੇ ਚੂਜ਼ ਕੀਤੇ ਹੋਏ ਨੇ, ਮਤਲਬ ਸਾਰੇ ਯੂਨੀਕ ਜੇ ਕਲਰ ਨੇ, ਇਹ ਨਹੀਂ ਕਿ ਜਿਹੜੇ ਆਮ ਜੇ ਕਲਰ ਹੁੰਦੇ ਨੇ ਵੀ ਉਹਨਾਂ ਤੇ ਸੂਟ ਬਣਾਏ ਹੋਣਗੇ। ਤਾਂ ਮਤਲਬ ਹਰ ਤਰਫੋਂ ਧਿਆਨ ਰੱਖਿਆ ਗਿਆ, ਕਿਉਂਕਿ ਸ਼ਹਿਰ ਦਾ ਇਹ ਵੀ ਫਾਇਦਾ ਹੁੰਦਾ। ਤਾਂ ਇਹ ਦੇਖ ਸਕਦੇ ਹੋ, ਇਹਦੇ ਉੱਪਰ ਤੱਕ ਬੂਟੀਆਂ ਨੇ ਤੇ ਬਾਕੀ ਇਹਦਾ ਜਿਹੜਾ ਘੇਰਾ ਉਹ ਤਾਂ ਤੁਸੀਂ ਵੇਖ ਹੀ ਸਕਦੇ ਹੋ, ਉੱਪਰ ਤੱਕ ਇਦਾਂ ਆਊਗਾ ਇਹ ਸੂਟ। ਮਾਊਸ ਕਲਰ ਦੇ ਵਿੱਚ ਆ, ਬਹੁਤ ਸੋਹਣਾ। ਦੇਖੋ ਜੀ, ਇਹਦੇ ਉੱਪਰ ਤੱਕ ਇਸ ਤਰ੍ਹਾਂ ਇਹਦੇ ਵੀ ਆਉਣਗੀਆਂ, ਸਿਤਾਰੇ ਲੱਗੇ ਹੋਏ ਆ। ਜ਼ਿਆਦਾ ਤਾਂ ਤੁਹਾਨੂੰ ਪਤਾ ਮੈਨੂੰ ਸੂਟਾਂ ਦੀ ਜਾਣਕਾਰੀ ਘੱਟ ਆ, ਪਰ ਜਿਹੜੀਆਂ ਚੀਜ਼ਾਂ ਬਣੀਆਂ ਹੋਈਆਂ ਨੇ ਵਾਕਈ ਬਹੁਤ ਸੋਹਣੀਆਂ ਨੇ। ਹਾਂਜੀ, ਅੱਗੇ ਇਹ ਵੀ ਫੁੱਲੀ ਹੈਂਡ ਵਰਕ,
ਬਾਜੂ ਤੇ।
ਇਹਦੇ ਵੀ ਬਾਜੂ ਤੇ, ਓਕੇ। ਹਾਂਜੀ, ਆ ਤਾਂ ਇਹਦੀਆਂ ਬਾਜੂ ਆ, ਬਹੁਤ ਸੋਹਣਾ ਹੈਂਡ ਵਰਕ ਹੈ ਇਹਦੇ ਤੇ।
ਇਹ ਬਾਜੂ।
ਖੋਲਿਓ ਇਹਨੂੰ। ਹਾਂਜੀ, ਇਹ ਹੈਗਾ ਜੀ ਉੱਪਰ ਤੱਕ ਇਹਦੇ ਪੈਨਲ ਜਾ ਰਹੇ ਨੇ, ਬਹੁਤ ਸੋਹਣੇ ਹੈਂਡ ਵਰਕ ਦੇ। ਦੇਖੋ, ਤੁਸੀਂ ਆਪਣੀ ਲੈਂਥ ਦੇ ਅਕੋਰਡਿੰਗ ਇਹਨੂੰ ਬਣਾ ਸਕਦੇ ਹੋ, ਕਿਉਂਕਿ ਇਹ ਫੁੱਲੀ ਮਤਲਬ ਫ੍ਰੀ ਉੱਪਰ ਤੱਕ ਜਾ ਰਹੀਆਂ ਇਹਦੀਆਂ ਜਿਹੜੇ ਦੋਹੇ ਪੈਨਲ ਨੇ। ਬਹੁਤ ਸੋਹਣਾ ਹੈਂਡ ਵਰਕ ਹੋਇਆ ਵਾ, ਵਿੱਚ ਮੋਤੀਆਂ ਦਾ ਵੀ ਵਰਕ ਆ, ਬਹੁਤ ਪਿਆਰਾ ਸੂਟ ਹੈ।
ਇਹ ਕਿਹੜਾ ਕੱਪੜਾ ਭੈਣੇ?
ਇਹ ਉਹਦੇ ਨਾਲ ਦੁਪੱਟਾ ਔਰਗੰਜਾ।
ਓਕੇ, ਕਿਹੜੇ ਨਾਲ ਸੀ?
ਹਾਂ, ਇੱਥੇ ਰਹਿੰਦਾ ਇਹ। ਹਾਂ,
ਹਾਂਜੀ, ਇਹ ਹੁਣ ਹੈਗੇ ਜਿਵੇਂ ਸਰਦੀਆਂ ਸਟਾਰਟ ਹੋ ਗਈਆਂ ਤਾਂ ਪਸ਼ਮੀਨਾ ਵੀ ਸਟਾਰਟ ਹੋ ਗਿਆ, ਤਾਂ ਬਹੁਤ ਜ਼ਿਆਦਾ ਇਹਨਾਂ ਨੇ ਸੋਹਣਾ ਸੂਟ ਤਿਆਰ ਕੀਤਾ ਹੋਇਆ। ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਮਸ਼ੀਨ ਵਰਕ ਤੇ ਪੈਚ ਵਰਕ, ਸਿੰਗਲ ਟਾਂਕੇ ਦਾ ਕੰਮ ਆ, ਤਾਂ ਬਹੁਤ ਜ਼ਿਆਦਾ ਸੋਹਣਾ ਸੂਟ ਆ ਇਹ। ਇਹ ਇਹਦੇ ਨਾਲ ਹੈ ਕਿ ਅਲੱਗ ਹੈ?
ਅਲੱਗ।
Okay okay okay. ਤਾਂ ਬਹੁਤ ਜ਼ਿਆਦਾ ਪਿਆਰਾ ਸੂਟ ਰੈਡੀ ਕੀਤਾ ਇਹਨਾਂ ਨੇ ਪਸ਼ਮੀਨੇ ਦੇ ਵਿੱਚ।
ਬੈਕ ਤੇ ਵੀ ਫਲਾਵਰ।
ਇਹ ਬੈਕ ਤੇ ਫਲਾਵਰ, ਉਹ ਨੀਚੇ ਬੈਕ ਤੇ ਫਲਾਵਰ ਆਊਗਾ।
ਓਕੇ, ਇਹਦੇ ਬੈਕ ਤੇ ਵੀ ਆਉਣਗੇ। ਆ ਆਊਗਾ ਜੀ ਫਲਾਵਰ, ਇੱਕ ਫਲਾਵਰ ਇਹਦੇ ਬੈਕ ਤੇ ਬਣਿਆ ਹੋਇਆ ਬਹੁਤ ਜ਼ਿਆਦਾ ਸੋਹਣਾ, ਤੇ ਸਿੰਗਲ ਟਾਂਕੇ ਦਾ ਕੰਮ ਹੈ, ਤਾਂ ਬਹੁਤ ਜ਼ਿਆਦਾ ਸੋਹਣਾ ਕੰਮ ਕਹਿ ਸਕਦੇ ਹਾਂ ਆਪਾਂ ਇਹਨੂੰ।
ਹਾਂ
ਤੇ ਅਗਲਾ ਹੈਗਾ ਜੀ ਇਹ ਵਾਲਾ, ਇਹ ਵੀ ਪਸ਼ਮੀਨੇ ਦੇ ਬਹੁਤ ਹੈਵੀ ਸੂਟ ਆ, ਡਿਜ਼ਾਈਨਰ ਦਾ ਡਿਜ਼ਾਈਨਰ ਤੇ ਠੰਡ ਰੋਕਣ ਦਾ ਉਹ ਮਤਲਬ ਹਰ ਚੀਜ਼ ਦਾ ਧਿਆਨ ਰੱਖਿਆ ਗਿਆ।
ਹਾਂ, ਇੱਥੇ ਆਊ।
ਇਹ ਇਸ ਤਰ੍ਹਾਂ ਆਊਗਾ ਜੀ, ਫਲਾਵਰ ਤੁਹਾਡੇ ਇੱਕ ਇੱਥੇ ਆ ਜਾਊਗਾ ਸਾਈਡ ਤੇ, ਦੋ ਨੀਚੇ ਘੇਰੇ ਤੇ ਆ ਜਾਣਗੇ।
ਹਾਂ, ਇੱਕ ਔਰ।
ਬਾਜੂ।
ਬਾਜੂ ਵੀ ਬਣੇ ਹੋਏ ਆ। ਹਾਂਜੀ, ਇਹਦੇ ਨਾਲ ਬਾਜੂ ਵੀ ਬਣੇ ਹੋਏ ਆ, ਥੋੜਾ ਜਿਹਾ ਦਿਖਾ ਦਿਓ। ਓਕੇ, ਆਹ ਵਾਲਾ ਫਲਾਵਰ। ਹਾਂਜੀ, ਤਾਂ ਇਹਦਾ ਜਿਹੜਾ ਇਹ ਵਾਲੇ ਫਲਾਵਰ ਨੇ ਇਹ ਆਉਣਗੇ ਬਾਜੂ ਤੇ। ਬਹੁਤ ਸੋਹਣੀ ਚੀਜ਼ ਬਣ ਕੇ ਤਿਆਰ ਹੁੰਦੀ ਆ। ਜਿਵੇਂ ਕਿਸੇ ਨੇ ਡੇਲੀ ਵੀਅਰ ਕਰਨੇ ਹੋਗੇ, ਮਤਲਬ ਜਿਵੇਂ ਕੋਈ ਜੌਬ ਕਰਦੀ ਆ ਲੇਡੀ ਹਨਾ, ਡੇਲੀ ਵੀਅਰ ਵਾਸਤੇ ਜ਼ਿਆਦਾ ਹੈਵੀ ਸੂਟ ਨਹੀਂ ਵੀ ਪੈਂਦੇ, ਤਾਂ ਉਹਨਾਂ ਲਈ ਵੀ ਇੱਥੇ ਤੁਹਾਡੇ ਕੋਲ ਚੀਜ਼ਾਂ ਅਵੇਲੇਬਲ ਨੇ। ਤੁਹਾਨੂੰ ਇੱਕ ਬੁਟੀਕ ਤੋਂ ਹਰ ਤਰ੍ਹਾਂ ਦੇ ਕੱਪੜੇ ਮਿਲ ਜਾਣਗੇ, ਇਹ ਗਰੰਟੀ ਆ, ਕਿਉਂਕਿ ਇੰਨਾ ਕੁ ਜ਼ਿਆਦਾ ਹਰ ਕਿਸੇ ਦੀ ਇੱਥੇ ਚੁਆਇਸ ਦਾ ਧਿਆਨ ਰੱਖਿਆ ਹੋਇਆ।
ਗਲਾ ਇਹਦਾ।
ਓਕੇ, ਇੱਦਾਂ।
ਹਾਂਜੀ।
ਹਾਂਜੀ, ਇਹ ਇਹਦੇ ਗਲੇ ਦਾ ਵਰਕ ਹੈ।
ਹਾਂਜੀ, ਇਹ ਨੈਕ ਤੇ, ਇਹ ਨੈਕ ਤੇ। ਹਾਂਜੀ, ਇਹ ਵੂਲਨ।
ਹਾਂਜੀ, ਇਹ ਤਾਂ ਆ ਜਾਊਗਾ ਨੈਕ ਤੇ।
ਹਾਂ, ਇਹ ਪਸ਼ਮੀਨਾ ਪਰ ਇਹ ਵੂਲਨ ਟਾਈਪ ਹੈ, ਸਰਦੀ ਦਾ ਸਟਫ।
ਓਕੇ, ਇਹ ਵੂਲਨ ਟਾਈਪ ਪਸ਼ਮੀਨਾ ਤੇ ਬਹੁਤ ਜ਼ਿਆਦਾ ਹੈਵੀ ਸੂਟ ਹੈ। ਤੇ ਇਹ ਇਹਦੇ ਬਾਹਾਂ ਤੇ।
ਇਹ ਬਾਜੂ ਹੈ।
ਹਾਂਜੀ, ਉਹ ਬਾਜੂ।
ਹਾਂਜੀ, ਇਹ ਵਾਲਾ ਫਲਾਵਰ ਬਾਹਾਂ ਤੇ ਆ ਜਾਊਗਾ।
ਹਾਂ, ਉਸੇ ਤੇ ਇਹ ਸੇਮ।
ਇਹ ਵੀ ਉਸੇ ਵੂਲਨ ਪਸ਼ਮੀਨੇ ਦੇ ਵਿੱਚ ਹੈ। ਇਹਦੇ ਵੀ ਇਹ ਗਲੇ ਦਾ ਵਰਕ ਹੋਇਆ ਵਾ, ਬਾਹਾਂ ਤੇ ਹੈਗਾ ਭੈਣੇ?
ਹਾਂ, ਬਾਜੂ ਤੇ ਬੇਲ। ਹਾਂਜੀ, ਬੇਲ।
ਬੇਲ।
ਓਕੇ, ਬਾਜੂ ਤੇ ਵੀ ਇਹ ਵਾਲੀ ਵੇਲ ਆਊਗੀ, ਬਹੁਤ ਜ਼ਿਆਦਾ ਸੋਹਣੀ। ਇਹ ਵੇਲ ਬਾਜੂ ਤੇ ਆ ਜੂਗੀ ਤੇ ਉਹ ਗਲੇ ਦਾ ਵਰਕ ਆ। ਇੱਕ ਇਹ ਬਹੁਤ ਹੀ ਪਿਆਰੇ ਜਿਹੇ ਕਲਰ ਤੇ ਕੱਪੜਾ ਸੇਮ ਹੈ।
ਇਹਦੇ ਫਰੰਟ ਤੇ, ਹਾਂਜੀ।
ਇਹਦੇ ਘੇਰੇ ਦਾ ਵਰਕ ਹੈ। ਓਕੇ ਓਕੇ,
ਇਹ ਬੂਟੇ ਬੂਟੇ। ਹਾਂਜੀ,
ਬਾਜੂ ਹੈ ਨਹੀਂ।
ਇਹਦੇ ਬਾਜੂ ਹੈ ਨਹੀਂ ਨਾਲ, ਤੇ ਇਹਦੇ ਇਹ ਫਰੰਟ ਦਾ ਕੰਮ ਹੈ।
ਇਸ ਤਰ੍ਹਾਂ ਬੂਟੇ ਆਉਣਗੇ। ਹਾਂਜੀ, ਗੱਲ ਤੇ ਸਾਰੇ।
ਹਾਂਜੀ, ਇਹ ਹੁਣ ਕੁਝ ਕੁ ਸੂਟ ਜੋ ਜ਼ਿਆਦਾ ਹੀ ਟ੍ਰੈਂਡ 'ਚ ਨੇ ਆਰੀ ਵਰਕ ਦੇ। ਬਹੁਤ ਪਿਆਰਾ ਕਲਰ ਆ। ਪਹਿਲਾਂ ਤਾਂ ਤੁਸੀਂ ਸੂਟ ਦਾ ਵੇਖੋ ਤੇ ਵਰਕ ਚੈੱਕ ਕਰੋ, ਮਤਲਬ ਇੰਨਾ ਕੁ ਜ਼ਿਆਦਾ ਕਲਾਸੀ ਜੀ ਲੁੱਕ ਦਿੰਦਾ ਹੈ।
ਬਹੁਤ ਪਿਆਰਾ ਇਹਦੇ ਤੇ ਕੰਮ ਹੋਇਆ ਵਾ। ਇਸ ਫੁੱਲੀ ਆਰੀ ਵਰਕ ਹੈ ਤੇ ਇਹਦੇ ਪੈਨਲ ਜਾ ਰਹੇ ਨੇ ਉੱਪਰ ਤੱਕ, ਮਤਲਬ ਬਹੁਤ ਜ਼ਿਆਦਾ ਹੈਵੀ ਜਿਹਾ ਸੂਟ ਬਣ ਜੂ ਪਾਰਟੀ ਵੀਅਰ, ਜਾਂ ਮਤਲਬ ਤੁਸੀਂ ਕਹਿ ਲਓ ਵੀ ਕਿਸੇ ਨੂੰ ਵੈਸੇ ਹੀ ਸ਼ੌਂਕ ਹੁੰਦਾ ਹੈਵੀ ਸੂਟ ਪਾਉਣ ਦਾ, ਤਾਂ ਬਹੁਤ ਪਿਆਰਾ ਕਲਰ ਆ ਇਹਦਾ। ਤੇ ਅੱਗੇ ਹੈਗਾ ਜੀ ਇਹ ਕਲਰ, ਇਹਦੇ ਸਾਰੇ ਯੂਨੀਕ ਨੇ ਜਿਹੜੇ ਇਹ ਆਰੀ ਵਰਕ ਦੇ ਵਿੱਚ ਨੇ ਨਾ, ਕਲਰ ਇਹ ਸਾਰੇ ਯੂਨੀਕ ਜੇ ਨੇ।
ਇੱਕ ਹੋਰ
ਅੱਛਾ, ਇਹ ਇਸ ਤਰ੍ਹਾਂ ਅੱਗੇ।
ਪੈਨਲ, ਹਾਂਜੀ।
ਓਕੇ, ਇਹਦੇ ਵੀ ਪੈਨਲ ਆ ਜੀ ਉੱਪਰ ਤੱਕ, ਦੇਖ ਸਕਦੇ ਹੋ ਆਰੀ ਵਰਕ ਪੈਨਲ ਨੇ ਉੱਪਰ ਤੱਕ ਤੇ ਫਲਾਵਰ ਵੱਡੇ ਵੱਡੇ ਵੀ ਬਣੇ ਹੋਏ ਆ, ਵਿੱਚੇ ਤੁਹਾਨੂੰ ਛੋਟੇ ਵੀ ਮਿਲ ਜਾਣਗੇ। ਤਾਂ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ, ਕਲਰ ਬਹੁਤ ਪਿਆਰਾ ਇਹਦਾ ਵੀ। ਹਾਂਜੀ, ਇਹ ਵੀ ਕਾਫੀ ਹੈਵੀ ਸੂਟ ਹੈ। ਇਹ ਕੱਪੜਾ ਕਿਹੜਾ, ਸ਼ਿਮਰ ਹੈ ਜੀ?
ਇਹ ਸ਼ਿਮਰ, ਹਾਂਜੀ।
ਹਾਂਜੀ, ਇਹ ਹੈਗਾ ਜੀ ਸ਼ਿਮਰ ਤੇ ਤੁਸੀਂ ਸ਼ਾਈਨਿੰਗ ਚੈੱਕ ਕਰੋ ਸ਼ਿਮਰ ਦੀ। ਇਹਦੇ ਵੀ ਪੈਨਲ ਵੀ ਜਾ ਰਹੇ ਨੇ ਉੱਪਰ ਤੱਕ ਤੇ ਬਾਕੀ ਕੰਮ ਤਾਂ ਤੁਸੀਂ ਵੇਖ ਹੀ ਸਕਦੇ ਹੋ, ਬਹੁਤ ਸੋਹਣਾ ਕੀਤਾ ਹੋਇਆ। ਇਹ ਵੀ ਸ਼ਿਮਰ ਚ ਹੈ ਜੀ। ਅਗਲਾ ਇਹਦੇ ਬਾਹਾਂ ਦਾ ਕੰਮ ਬਹੁਤ ਹੈਵੀ ਆ ਬਾਹਾਂ ਵੀ, ਤੇ ਇਹ ਹੈਗਾ ਜੀ ਇਹਦੇ ਫਰੰਟ ਦਾ ਕੰਮ, ਉੱਪਰ ਤੱਕ ਇਹਦੇ ਵੀ ਪੈਨਲ ਵਿਦ ਫਲਾਵਰ, ਬਹੁਤ ਸੋਹਣਾ ਕੰਮ ਕੀਤਾ। ਇਹ ਵੀ ਆਰੀ ਵਰਕ ਹੈ, ਬਹੁਤ ਸੋਹਣਾ ਆਰੀ ਵਰਕ ਆ ਇਸ ਸੂਟ ਦਾ ਵੀ।
ਹਾਂਜੀ।
ਇਹਦੇ ਫਲਾਵਰ ਅੱਗੇ ਹੋ ਕੇ ਕੈਮਰਾਮੈਨ ਵਿਖਾਇਓ, ਬਹੁਤ ਸੋਹਣੇ ਬਣੇ ਹੋਏ ਆ। ਜਿਵੇਂ ਬੁੜੀਆਂ ਕਹਿੰਦੀਆਂ ਹੁੰਦੀਆਂ ਪੀਠ ਵਾਲਾ ਕੰਮ ਨਾ, ਇਹ ਪੂਰਾ ਪੀਠ ਵਾਲਾ ਕੰਮ ਹੈ। ਬਹੁਤ ਸੋਹਣੇ ਫਲਾਵਰ ਨੇ ਤੇ ਕਲਰ ਕੰਬੀਨੇਸ਼ਨ ਬਹੁਤ ਕਮਾਲ ਦਾ, ਜਿਵੇਂ ਕਲਰ ਇਹਦਾ ਲਾਈਟ ਆ ਤੇ ਇਹਦਾ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ। ਤੁਹਾਨੂੰ ਇਹਨਾਂ ਸੂਟਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਜੋ WhatsApp number screen ਤੇ ਦਿੱਤਾ ਹੋਇਆ ਨਾ, ਉਹਦੇ ਤੇ ਭੇਜ ਸਕਦੇ ਹੋ ਤੇ ਸੂਟ ਦੀ ਫੁੱਲ ਡਿਟੇਲ ਲੈ ਸਕਦੇ ਹੋ।
ਸਿੱਧਾ ਕਰ ਲਓ।
ਕਿਹੜੇ? ਅੱਛਾ, ਇਦਾਂ।
ਐਂ।
ਹਾਂਜੀ, ਇਹ ਮਸ਼ੀਨ ਵਰਕ ਹੈ ਜੀ। ਤੇ ਸਫਾਈ ਚੈੱਕ ਕਰੋ ਮਸ਼ੀਨ ਵਰਕ ਦੀ, ਕੋਈ ਤੁਹਾਨੂੰ ਫਾਲਤੂ ਧਾਗਾ ਨਹੀਂ ਦਿਖੂਗਾ ਤੇ ਤੁਸੀਂ ਚੈੱਕ ਕਰ ਸਕਦੇ ਹੋ ਸਫਾਈ ਮਸ਼ੀਨ ਵਰਕ ਦੀ। ਪੈਨਲ ਜਾ ਰਹੇ ਨੇ, ਬਹੁਤ ਸੋਹਣੇ ਫਲਾਵਰ ਨੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਇਹਦਾ ਕਲਰ ਹੈ। ਇਹ ਵੀ ਬਹੁਤ ਪਿਆਰਾ ਸੂਟ ਆ, ਇਹ ਵੀ ਮਸ਼ੀਨ ਵਰਕ ਹੈ ਜੀ। ਇਹ ਕੱਪੜਾ ਕਿਹੜਾ ਵੀਰੇ?
ਇਹ ਕਾਟਨ ਤੇ।
ਇਹ ਕਾਟਨ ਤੇ ਹੈ ਜੀ, ਬਹੁਤ ਸੋਹਣਾ ਕੱਪੜਾ ਹੈ ਤੇ ਇਹ ਇਹਦੇ ਨਾਲ ਦੁਪੱਟਾ ਹੈ, ਟਾਈ ਡਾਈ ਦੁਪੱਟਾ ਇਹਦੇ ਨਾਲ, ਬਹੁਤ ਸੋਹਣਾ ਸੂਟ ਬਣੂਗਾ।
ਉਹ ਦੁਪੱਟਾ, ਹਾਂਜੀ, ਟਾਈ ਐਂਡ ਡਾਈ।
ਬਾਕੀ ਤੁਹਾਨੂੰ ਪਤਾ ਹੀ ਹੈ ਕਿ ਕੋਈ ਵੀ ਚੀਜ਼ ਆ, ਕਿੱਦਾਂ ਦਾ ਵੀ ਸੂਟ ਆ, ਬਣ ਕੇ ਹੀ ਚੀਜ਼ ਸੋਹਣੀ ਲੱਗਦੀ ਆ, ਤੇ ਪਰ ਇਹ ਦੇਖਣ 'ਚ ਵੀ ਉਨੀ ਸੋਹਣੇ ਲੱਗ ਰਹੇ ਨੇ। ਤਾਂ ਇਹ ਬਹੁਤ ਟ੍ਰੈਂਡ 'ਚ ਚੱਲਿਆ ਹੋਇਆ ਸੂਟ ਹੈ।
ਕਿਸ ਤਰ੍ਹਾਂ? ਓਕੇ, ਇਹਦੇ ਨਾਲ ਉਹ ਦੁਪੱਟਾ। ਓਕੇ, ਹਾਂਜੀ, ਸੂਟ ਦਾ ਕਲਰ ਤੇ ਕਲਰ ਕੰਬੀਨੇਸ਼ਨ ਜਿਹੜਾ ਇਹਦਾ ਕਢਾਈ ਨਾਲ ਆ, ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ। ਇੱਕ ਮਿੰਟ।
ਉੱਪਰ ਤੱਕ ਪੈਨਲ ਜਾ ਰਹੇ ਨੇ। ਇੱਕ ਸਰਦਾਰੀ ਜੀ ਲੁੱਕ ਵਾਲਾ ਇਹ ਸੂਟ ਹੈ ਤੇ ਇਹਦੇ ਨਾਲ ਦੁਪੱਟਾ ਬਹੁਤ ਜ਼ਿਆਦਾ ਪਿਆਰਾ ਏ। ਇਹ ਦੁਪੱਟਾ ਕਿਹੜੇ ਕੱਪੜੇ 'ਚ ਜੀ?
ਇਹ ਟਿਸ਼ੂ।
ਇਹ ਟਿਸ਼ੂ ਸਿਲਕ ਦਾ।
ਓਕੇ, ਇਹ ਇੱਕ ਨਿਊ ਜਿਹਾ ਹੀ ਦੁਪੱਟਾ ਮੈਂ ਫਸਟ ਟਾਈਮ ਦੇਖਿਆ, ਟਿਸ਼ੂ ਸਿਲਕ, ਕਿਉਂਕਿ ਇਹਦੀ ਸ਼ਾਈਨਿੰਗ ਚੈੱਕ ਕਰੋ ਦੁਪੱਟੇ ਦੀ, ਤੇ ਬਹੁਤ ਸੋਹਣੀ ਚੀਜ਼ ਬਣ ਰਹੀ ਹੈ ਦੁਪੱਟੇ ਨੂੰ ਨਾਲ ਲਗਾ ਕੇ, ਤਾਂ ਬਹੁਤ ਪਿਆਰਾ ਸੂਟ ਹੈ।
ਇਹ ਰੰਗ।
ਹਾਂਜੀ, ਜਿਹੜੇ ਸੂਟ ਇੱਥੇ ਆਲਰੇਡੀ ਬਣੇ ਪਏ ਸੀ ਉਹ ਤਾਂ ਆਪਾਂ ਤੁਹਾਨੂੰ ਸਾਰੇ ਵਿਖਾ ਹੀ ਦਿੱਤੇ। ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੂੰਗੀ ਕਿ ਕਈ ਵਾਰ ਹੁੰਦਾ ਨਾ ਕਿ ਆਪਣੇ ਮਾਈਂਡ 'ਚ ਕੋਈ ਰੰਗ ਹੁੰਦਾ ਜਾਂ ਆਪਣੇ ਕੋਲ ਕੋਈ ਸਕਰੀਨਸ਼ਾਟ, ਕੋਈ ਫੋਟੋ ਇਦਾਂ ਦੀ ਹੁੰਦੀ ਹੈ ਕਿ ਸਾਨੂੰ ਇਹ ਸੇਮ ਰੰਗ ਚਾਹੀਦਾ, ਤੇ ਉਹ ਰੰਗ ਜੇਕਰ ਤੁਹਾਨੂੰ ਨਹੀਂ ਵੀ ਮਿਲ ਰਿਹਾ ਸਟੱਫ ਦੇ ਵਿੱਚ, ਤਾਂ ਇਹ ਵੀ ਪ੍ਰੋਵਾਈਡ ਕਰਵਾਉਂਦੇ ਨੇ ਵੀ ਤੁਹਾਨੂੰ ਵਾਈਟ ਜਿਹੜਾ ਸਟੱਫ ਇਹਨਾਂ ਕੋਲ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਪਿਆ ਏ, ਤਾਂ ਇਹ ਵਾਈਟ ਨੂੰ ਤੁਹਾਡੇ ਕਲਰ ਦੇ ਅਕੋਰਡਿੰਗ ਇਹ ਡਾਈ ਕਰਵਾ ਕੇ ਫਿਰ ਵੀ ਤੁਹਾਨੂੰ ਉੱਥੇ ਸੂਟ ਰੈਡੀ ਕਰਕੇ ਦੇ ਦੇਣਗੇ। ਤੁਹਾਨੂੰ ਇੱਥੇ ਹਰ ਸਹੂਲਤ ਦਿੱਤੀ ਜਾਊਗੀ। ਇਹ ਨਹੀਂ ਹੈਗਾ ਵੀ ਜੇ ਤੁਸੀਂ ਇੱਥੇ ਆ ਗਏ ਤਾਂ ਇੱਥੋਂ ਤੁਹਾਨੂੰ ਕੋਈ ਚੀਜ਼ ਨਹੀਂ ਮਿਲੂਗੀ, ਤਾਂ ਤੁਹਾਨੂੰ ਜਗ੍ਹਾ ਜਗ੍ਹਾ ਜਾਣਾ ਪਊਗਾ। ਤਾਂ ਜੇ ਕਲਰ ਨਹੀਂ ਵੀ ਮਿਲਦਾ ਤਾਂ ਇਹ ਤੁਹਾਨੂੰ ਡਾਈ ਕਰਵਾ ਦੇਣਗੇ, ਤੁਹਾਡੀ ਚੋਇਸ ਦੇ ਅਕੋਰਡਿੰਗ ਕੰਮ ਕਰ ਦੇਣਗੇ। ਕੋਈ ਲਹਿੰਗਾ ਰੈਡੀ ਕਰਵਾਉਣਾ, ਕੋਈ ਗਾਊਨ ਰੈਡੀ ਕਰਵਾਉਣਾ, ਤੁਸੀਂ ਕੋਈ ਡਰੈਸ ਰੈਡੀ ਕਰਵਾਉਣੀ ਆ, ਜਿੱਦਾਂ ਦਾ ਮਰਜ਼ੀ ਕੁਝ ਤੁਸੀਂ ਰੈਡੀ ਕਰਵਾਉਣਾ ਤਾਂ ਸਭ ਤੁਹਾਨੂੰ ਇੱਥੇ ਮਿਲ ਜੂਗਾ। ਇਹ ਨਾਮ ਯਾਦ ਰੱਖਿਓ ਜੀ, ਬਾਜ ਫੈਸ਼ਨ ਬੁਟੀਕ, ਜੋ ਕਿ ਅਜੀਤ ਰੋਡ ਤੇ 29 ਨੰਬਰ ਗਲੀ ਦੇ ਬਿਲਕੁਲ ਆਪੋਜ਼ਿਟ ਹੈ, ਤੇ ਬੀਬੀ ਵਾਲਾ ਗੁਰਦੁਆਰਾ ਜੀ, ਹਾਂਜੀ, ਜਿਹੜਾ ਬੀਬੀ ਵਾਲਾ ਗੁਰਦੁਆਰਾ ਉਹਦੇ ਬਿਲਕੁਲ ਨੀਅਰ ਆ। ਬਾਕੀ ਤਾਂ ਅਜੀਤ ਰੋਡ ਤੇ ਮੇਨ ਹੀ ਆ। ਤਾਂ ਮੈਂ ਜੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਮੈਨੂੰ ਨਹੀਂ ਲੱਭਣ 'ਚ ਕੋਈ ਦਿੱਕਤ ਹੋਈ, ਤਾਂ ਕਿਸੇ ਨੂੰ ਵੀ ਨਹੀਂ ਹੋਊਗੀ। ਤਾਂ ਬਹੁਤ ਪਿਆਰਾ ਇਹਨਾਂ ਦਾ ਕੰਮ ਆ। ਤਾਂ ਬਣ ਕੇ ਇਹਨਾਂ ਦੇ ਬੁਟੀਕ ਦੀਆਂ ਚੀਜ਼ਾਂ ਕੁਝ ਐਦਾਂ ਦੀਆਂ ਦਿਖਦੀਆਂ ਨੇ। ਸੋ ਤੁਸੀਂ ਇੱਥੇ ਆਓਗੇ ਤਾਂ ਨਿਰਾਸ਼ ਨਹੀਂ ਹੋਵੋਗੇ, ਨਾ ਤਾਂ ਤੁਸੀਂ ਰੇਟ ਵੱਲੋਂ ਨਿਰਾਸ਼ ਹੋਵੋਗੇ, ਨਾ ਕੱਪੜੇ ਵੱਲੋਂ ਤੇ ਨਾ ਕੰਮ ਵੱਲੋਂ ਨਿਰਾਸ਼ ਹੋਵੋਗੇ। ਤਾਂ ਆਪਣਾ ਡਿਜ਼ਾਈਨ ਖੁਦ ਦਾ ਵੀ ਲਿਆ ਸਕਦੇ ਹੋ, ਇੱਥੋਂ ਵੀ ਚੂਜ਼ ਕਰ ਸਕਦੇ ਹੋ। ਬਾਕੀ ਸਭ ਮੈਂ ਤੁਹਾਨੂੰ ਇੱਕ ਵਾਰ ਚੱਕਰ ਜ਼ਰੂਰ ਬੁਟੀਕ ਦਾ ਲਵਾ ਦੂੰਗੀ। So thank you so much, visit ਜ਼ਰੂਰ ਕਰਿਓ। ਆਨਲਾਈਨ ਆਰਡਰ ਕਰ ਸਕਦੇ ਹੋ ਤੁਸੀਂ ਸੂਟ ਦੀ ਪੂਰੀ ਡਿਟੇਲ ਲੈ ਕੇ। ਬਾਕੀ ਅੱਜ ਕੱਲ੍ਹ ਟਾਈਮ ਜ਼ਿਆਦਾਤਰ ਜਿਹੜੀਆਂ ਵਰਕਿੰਗ ਵੂਮੈਨ ਆ ਉਹਨਾਂ ਕੋਲ ਟਾਈਮ ਨਹੀਂ ਹੁੰਦਾ, ਤਾਂ ਤੁਸੀਂ ਆਨਲਾਈਨ ਇਹਨਾਂ ਨਾਲ ਡਿਸਕਸ ਕਰਕੇ ਆਪਣੇ ਲਈ ਸੂਟ ਰੈਡੀ ਕਰਵਾ ਸਕਦੇ ਹੋ, ਤੁਸੀਂ ਡਿਸਅਪੁਆਇੰਟ ਨਹੀਂ ਹੋਵੋਗੇ। So thank you so much, ਤੇ ਬਾਕੀ ਨੰਬਰ ਆਪਾਂ ਦੇਵਾਂਗੇ, ਕੰਟੈਕਟ ਕਰ ਲਿਓ।
ਹਾਂਜੀ, ਹੁਣ ਆਪਾਂ ਵਿਖਾਉਣੇ ਆ ਤੁਹਾਨੂੰ ਕੁਝ ਕੁ ਇਹਨਾਂ ਦੇ ਇੱਥੇ ਵਾਈਟ ਸਟੱਫ ਜੋ ਤੁਹਾਨੂੰ ਦਿਖ ਰਿਹਾ ਨਾ ਇੱਥੇ। ਇਹਦਾ ਵਾਈਟ ਸਟੱਫ ਦਾ ਬਸ ਇਹੀ ਮਤਲਬ ਹੈ ਵੀ ਜੇਕਰ ਇੱਥੇ ਤੁਹਾਨੂੰ ਕਲਰ ਅਵੇਲੇਬਲ ਕਈ ਵਾਰ ਨਹੀਂ ਵੀ ਹੁੰਦਾ ਹਨਾ, ਤਾਂ ਇਹ ਤੁਹਾਨੂੰ ਡਾਈ ਕਰਾ ਕੇ ਵੀ ਤੁਹਾਡੀ ਚੋਇਸ ਦਾ ਜਿਹੜਾ ਕਲਰ ਆ ਉਹ ਤੁਹਾਨੂੰ ਦੇ ਦੇਣਗੇ। ਤੇ ਇਹ ਕੁਝ ਕੁ ਸੂਟ ਇਹਨਾਂ ਦੇ ਲੱਗੇ ਹੋਏ ਸੀ। ਜਦੋਂ ਆਪਾਂ ਬੁਟੀਕ ਦੇ ਵਿੱਚ ਐਂਟਰ ਕਰਦੇ ਆ, ਇਹ ਕੁਝ ਕੁ ਕਾਟਨ ਦੇ ਸੂਟ ਵਰਕ ਕਰਾਉਣ ਲਈ ਰੱਖੇ ਹੋਏ ਆ, ਤੇ ਇੱਥੇ ਕੁਝ ਕੁ ਸੂਟ ਲੱਗੇ ਹੋਏ ਆ ਜੀ ਪਸ਼ਮੀਨੇ ਦੇ ਤੇ ਕਾਟਨ ਦੇ ਸੂਟ, ਜੋ ਕਿ ਇਹ 5-500 ਰੁਪਏ 'ਚ ਕੱਢ ਰਹੇ ਨੇ। ਬਾਕੀ ਇਹ ਤੁਸੀਂ ਡਰੈਸਾਂ ਵੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀਆਂ ਡਰੈਸਾਂ ਰੈਡੀ ਕੀਤੀਆਂ ਹੋਈਆਂ ਇਹਨਾਂ ਨੇ। ਤੇ ਅਸੀਂ ਇੱਥੇ ਬੈਠੇ ਤਿਆਰੀ ਕਰ ਰਹੇ ਸੀ ਵੀਡੀਓ ਬਣਾਉਣ ਦੀ ਉਦੋਂ। ਤੇ ਤੁਹਾਨੂੰ ਇੱਥੇ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਊਗੀ। ਬਹੁਤ ਸੋਹਣੀਆਂ ਤਾਂ ਇਹਨਾਂ ਨੇ ਡਰੈਸਾਂ ਰੈਡੀ ਕੀਤੀਆਂ ਹੋਈਆਂ, ਤੁਸੀਂ ਵੇਖ ਹੀ ਸਕਦੇ ਹੋ।
ਤੇ ਮਤਲਬ ਹਰ ਕਸਟਮਰ ਦੀ ਹਰ ਇਹਨਾਂ ਨੇ ਚੁਆਇਸ ਦਾ ਧਿਆਨ ਰੱਖਿਆ ਹੋਇਆ। ਬਹੁਤ ਪਿਆਰੀਆਂ ਪਿਆਰੀਆਂ ਡਰੈਸਾਂ ਬਣ ਕੇ ਇੱਥੇ ਲੱਗੀਆਂ ਹੋਈਆਂ ਸੀ। ਤੁਸੀਂ ਆਪਣੇ ਮਨਪਸੰਦ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਮੈਨੂੰ ਇਹ ਡਰੈਸ ਬਹੁਤ ਸੋਹਣੀ ਲੱਗੀ ਕਿਉਂਕਿ ਇਹ ਬਹੁਤ ਟਰੈਂਡ ਦੇ ਵਿੱਚ ਚੱਲੀ ਹੋਈ ਡਰੈਸ ਆ। ਤੁਸੀਂ ਕਿਸੇ ਦੇ ਤਾਂ ਪਾਈ ਵੇਖੀ ਹੋਊਗੀ, ਰੀਲਾਂ 'ਚ ਵੇਖੀ ਹੋਵੇ ਜਾਂ ਕਿਤੇ ਵੀ ਵੇਖੀ ਹੋਵੇ। ਤੇ ਅੱਗੇ ਇਹ ਇੱਕ ਲਾਈਟ ਜਿਹੇ ਕਲਰ ਦੀ ਬਹੁਤ ਸੋਹਣੀ ਡਰੈਸ ਸੀ। ਇਹ ਇੱਕ ਕੁੜਤਾ ਟਾਈਪ, ਲੌਂਗ ਕੁੜਤਾ ਟਾਈਪ ਬਹੁਤ ਸੋਹਣਾ ਬਣਿਆ ਵਾ ਸੀ, ਜਿਵੇਂ ਜੀਨ ਵਗੈਰਾ ਨਾਲ ਵੀਅਰ ਕਰਨਾ ਹੋਵੇ ਤਾਂ। ਇਹ ਅੱਗੇ ਤੁਹਾਨੂੰ ਆਪਾਂ ਕੁਝ ਕੁ ਸੂਟ ਨਜ਼ਰ ਕਰਵਾ ਦਿੰਦੇ ਹਾਂ ਜੋ ਇੱਥੇ ਲੱਗੇ ਹੋਏ ਸੀ ਡਿਜ਼ਾਈਨ ਵਿਦ ਦੁਪੱਟਾ ਇਹ ਲੱਗੇ ਹੋਏ ਸੂਟ ਨੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਇਹਨਾਂ ਦੇ ਕਲਰ ਤੇ ਬਹੁਤ ਜ਼ਿਆਦਾ ਸੋਹਣਾ ਇਹਨਾਂ ਦਾ ਫੈਬਰਿਕ ਤੇ ਫੁੱਲੀ ਹੈਂਡ ਵਰਕ ਦੇ ਵੀ ਕੁਝ ਸੂਟ ਸੀਗੇ, ਤੁਸੀਂ ਵੇਖ ਸਕਦੇ ਹੋ। ਕਿਉਂਕਿ ਆਪਾਂ ਪੂਰਾ ਕੁਛ ਆਪਾਂ ਮਤਲਬ ਪੂਰੇ ਬੁਟੀਕ ਦੇ ਵਿੱਚ ਜੋ ਚੀਜ਼ਾਂ ਅਵੇਲੇਬਲ ਸੀ, ਆਪਾਂ ਤੁਹਾਨੂੰ ਸਾਰੀਆਂ ਨਹੀਂ ਵਿਖਾ ਸਕਦੇ ਸੀ, ਕਿਉਂਕਿ ਇੱਕ ਤਾਂ ਉਹਦੇ ਨਾਲ ਵੀਡੀਓ ਬਹੁਤ ਲੰਬੀ ਚਲੀ ਜਾਂਦੀ। ਤਾਂ ਮੈਂ ਤੁਹਾਨੂੰ ਰਿਕੁਐਸਟ ਕਰੂੰਗੀ ਕਿ ਇੱਕ ਵਾਰ ਤੁਸੀਂ ਬੁਟੀਕ ਤੇ ਵਿਜ਼ਿਟ ਜ਼ਰੂਰ ਕਰਿਓ, ਤੁਸੀਂ ਨਿਰਾਸ਼ ਨਹੀਂ ਹੋਵੋਗੇ। ਹਰ ਟਰੈਂਡ ਦੀ ਚੀਜ਼, ਜਿੱਦਾਂ ਇਹ ਥਰੈਡ ਵਰਕ ਆ ਗਿਆ, ਤੁਹਾਨੂੰ ਹਰ ਟਰੈਂਡ ਦੀ ਚੀਜ਼ ਉੱਥੇ ਮਿਲੂਗੀ। ਇਹ ਥਰੈਡ ਵਰਕ, ਨੀਡਲ ਵਰਕ ਹੈ ਨਾ, ਜਿਹੜਾ ਅੱਜ ਕੱਲ੍ਹ ਚੱਲ ਰਿਹਾ, ਸਿੰਗਲ ਟਾਂਕੇ ਦਾ ਕੰਮ, ਬਹੁਤ ਜ਼ਿਆਦਾ ਜ਼ਿਆਦਾ ਸੋਹਣੇ ਇਹਨਾਂ ਦੇ ਸੂਟ ਲੱਗੇ ਹੋਏ ਸੀ। ਤੁਸੀਂ ਇੱਕ ਵਾਰ ਬੁਟੀਕ ਤੇ ਵਿਜ਼ਿਟ ਜ਼ਰੂਰ ਕਰਿਓ। ਇਹ ਹੈਗਾ ਜੀ 29 ਨੰਬਰ ਗਲੀ ਆ ਅਜੀਤ ਰੋਡ ਤੇ, ਉਹਦੇ ਬਿਲਕੁਲ ਅਪੋਜਿਟ ਸਾਈਡ ਆ ਜੀ ਬਾਜ ਫੈਸ਼ਨ ਬੁਟੀਕ।
ਜਿਵੇਂ ਕਿ ਤੁਸੀਂ ਵੇਖ ਹੀ ਸਕਦੇ ਹੋ, ਕਾਰੀਗਰ ਆਪਣੇ ਕੰਮ ਤੇ ਲੱਗੇ ਹੋਏ ਨੇ। ਤਾਂ ਇਹਨਾਂ ਦਾ ਇੱਥੇ ਤੁਹਾਨੂੰ ਮਤਲਬ ਇੱਥੇ ਜਿਹੜਾ ਵੀ ਕੰਮ ਹੁੰਦਾ ਨਾ, ਤਾਂ ਸੁਪਰਵਿਜ਼ਨ ਦੇ ਵਿੱਚ ਹੁੰਦਾ। ਤੁਸੀਂ ਵੇਖ ਹੀ ਸਕਦੇ ਹੋ, ਬਹੁਤ ਪਿਆਰਾ ਜਿਹਾ ਇਹਨਾਂ ਨੇ ਇੱਕ ਡਿਜ਼ਾਈਨ ਸ਼ੁਰੂ ਕਰ ਰੱਖਿਆ, ਜੋ ਕਿ ਬਣ ਕੇ ਕੁਝ ਐਦਾਂ ਦਾ ਦਿਖੂਗਾ। ਇਹ ਅੰਡਰ ਪ੍ਰੋਸੈਸ ਚੱਲ ਰਿਹਾ ਕੰਮ। ਇੱਕ ਚੀਜ਼ ਹੋਰ, ਜਿਵੇਂ ਕਿ ਇਹਨਾਂ ਨੇ ਇੱਥੇ ਇਹ ਆਂਟੀ ਬੈਠੇ ਨੇ, ਇਹ ਤਾਂ ਪਲਾਜ਼ੋ ਬਣਾ ਰਹੇ ਨੇ, ਸਲਵਾਰਾਂ ਬਣਾ ਰਹੇ ਨੇ। ਤੇ ਹਾਂਜੀ, ਇੱਕ ਸਪੈਸ਼ਲ ਚੀਜ਼ ਇਹ ਕਿ ਜੋ ਪਿੱਛੇ ਮਾਸਟਰ ਜੀ ਬੈਠੇ ਵੇਖ ਰਹੇ ਹੋ, ਉਹਨਾਂ ਦਾ ਕੰਮ ਬਾ ਕਮਾਲ ਆ। ਜਿਨ੍ਹਾਂ ਨੇ ਉਹਨਾਂ ਦਾ ਹੱਥ ਦਾ ਸਿਉਂਤਾ ਇੱਕ ਵਾਰ ਸੂਟ ਪਾ ਲਿਆ, ਉਹ ਬਠਿੰਡੇ 'ਚ ਕਿਤੇ ਹੋਰ ਨਹੀਂ ਜਾਊਗਾ, ਕਿਉਂਕਿ ਮੈਨੂੰ ਲੱਗਦਾ ਮੈਨੂੰ ਭਾਗੀ ਬਾਂਦਰ ਤੋਂ ਬਠਿੰਡੇ ਸੂਟ ਦੇਣ ਆਉਣੇ ਪਿਆ ਕਰਨਗੇ। ਇੰਨੀ ਕੁ ਜ਼ਿਆਦਾ ਸੋਹਣੇ, ਮਤਲਬ ਮੈਨੂੰ ਇਹਨਾਂ ਨੇ ਪਤਲੀ ਬਣਾਤਾ ਸੂਟ 'ਚ, ਇੰਨਾ ਕੁ ਜ਼ਿਆਦਾ ਕੰਫਰਟੇਬਲ ਹੈ। ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸਫਾਈ ਵਾਲਾ, ਬਹੁਤ ਕੰਫਰਟੇਬਲ ਕੰਮ ਆ। ਤਾਂ ਇਹਨਾਂ ਦੇ ਹੱਥਾਂ 'ਚ ਇੱਕ ਅਲੱਗ ਹੀ ਹੁਨਰ ਹੈ। ਸੋ ਜ਼ਰੂਰ ਵਿਜ਼ਿਟ ਕਰੋ। ਜੇ ਤੁਸੀਂ ਸਪੈਸ਼ਲ ਸਟਿਚਿੰਗ ਵਾਸਤੇ ਵਿਜ਼ਿਟ ਕਰਨੀ ਹੈ, ਸਟਿਚਿੰਗ ਵੀ ਕਰਵਾ ਸਕਦੇ ਹੋ। ਕੋਈ ਇਹ ਨਹੀਂ ਕਿ ਜੇ ਇੱਥੋਂ ਸੂਟ ਬਾਏ ਕਰੋਗੇ ਤਾਂ ਹੀ ਇੱਥੇ ਸਟਿਚਿੰਗ ਕਰਵਾਉਣੀ ਆ, ਤੁਸੀਂ ਸਿਰਫ ਸਟਿਚਿੰਗ ਵੀ ਇੱਥੋਂ ਕਰਵਾ ਸਕਦੇ ਹੋ ਮਾਸਟਰ ਜੀ ਤੋਂ। ਤੇ ਇੱਕ ਵਾਰ ਜਿਨ੍ਹਾਂ ਨੇ ਮਾਸਟਰ ਜੀ ਦੇ ਹੱਥ ਦਾ ਸੂਟ ਪਾ ਲਿਆ, ਉਹ ਹੋਰ ਕਿਤੇ ਜਾਂਦਾ ਨਹੀਂ। ਕੋਲ ਪਿਆਰੀ ਜਿਹੀ ਤੇ ਨਵੀਂ ਜਿਹੀ ਚੀਜ਼ ਮੈਂ ਇਹ ਵੇਖੀ ਆ, ਇਹ ਹੈਗੇ ਆ ਜੀ ਦੁਪੱਟੇ। ਜਿੰਨੇ ਕਲਰ ਦੁਪੱਟੇ 'ਚ ਆ ਜਾਂ ਕਲਰ ਨਹੀਂ ਵੀ ਹੋਣਗੇ, ਤਾਂ ਮੈਨੂੰ ਲੱਗਦਾ ਜੇ ਤੁਸੀਂ ਕਿਸੇ ਵੀ ਪਲੇਨ ਸੂਟ ਨਾਲ ਇੱਕ ਆਹ ਦੁਪੱਟਾ ਹੀ ਵੀਅਰ ਕਰ ਲਿਆ, ਤਾਂ ਇੱਕ ਬਹੁਤ ਸੋਹਣੀ ਜਿਹੀ ਤੁਹਾਡੀ ਲੁੱਕ ਕ੍ਰੀਏਟ ਹੋ ਜੂਗੀ। ਤਾਂ ਇਹਦੇ ਵਿੱਚ ਕਲਰ ਅਵੇਲੇਬਲ ਨੇ, ਤੁਸੀਂ ਵੇਖ ਸਕਦੇ ਹੋ, ਬੜੇ ਸੋਹਣੇ। ਤੇ ਆ ਲੋਗੜੀ ਦੇ ਫੁੱਲ ਜੇ ਲੱਗੇ ਨੇ, ਜੋ ਇਹਨੂੰ ਬਹੁਤ ਹੀ ਸੋਹਣੀ ਲੁੱਕ ਦਿੰਦੇ ਨੇ। ਇਹਦੇ ਵਿੱਚ ਕਲਰ ਤੁਸੀਂ ਚੈੱਕ ਕਰ ਲਓ। ਫੁਲਕਾਰੀਆਂ ਵੀ ਇੱਥੇ ਅਵੇਲੇਬਲ ਨੇ, ਤੁਸੀਂ ਫੁਲਕਾਰੀਆਂ ਵੀ ਇੱਥੋਂ ਲੈ ਸਕਦੇ ਹੋ।
ਹਾਂਜੀ, ਲਾਸਟ ਤੇ ਫਿਰ ਕੁਝ ਕੁ ਸੂਟ ਇਹ ਲੱਗੇ ਹੋਏ ਆ ਜੀ ਪਸ਼ਮੀਨੇ ਦੇ ਪ੍ਰਿੰਟਡ ਸੂਟ। ਤੁਹਾਨੂੰ ਕੋਈ ਪ੍ਰਿੰਟ ਪਸੰਦ ਆਉਂਦਾ, ਤੁਸੀਂ ਜਾ ਕੇ ਲਿਆ ਸਕਦੇ ਹੋ। ਬਹੁਤ ਹੀ ਮਤਲਬ ਘੱਟ ਜੀ ਕੋਸਟ ਦੇ ਵਿੱਚ ਪਸ਼ਮੀਨੇ ਦੇ ਸੂਟ ਪ੍ਰਿੰਟਡ। ਤੇ ਕੁਝ ਕੁ ਇੱਥੇ ਕਾਟਨ ਦੇ ਸੂਟ ਲੱਗੇ ਵੇ ਆ, ਜੋ ਕਿ ਬਸ ਹੁਣ ਤੁਹਾਨੂੰ ਪਤਾ ਆਫ ਸੀਜ਼ਨ ਹੋ ਰਿਹਾ। ਤੇ ਇਹ ਵਾਲੇ ਹੈਗੇ ਨੇ ਜੀ ਕਾਟਨ ਦੇ ਸੂਟ, ਜਿਵੇਂ ਜਾਮ ਕਾਟਨ ਵਗੈਰਾ ਹੋ ਗਈ, ਜਿਨ੍ਹਾਂ ਤੇ ਵਰਕ ਹੁੰਦਾ ਖਾਸ ਕਰ ਉਹ ਕਾਟਨ।